ਬਿਲਾਵਲ ਮਹਿਲਾ ਪਹਿਲਾ। ਛੰਤ ਦਖਣੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੁੰਦ ਨਵੇਲੜੀਆ ਗੋਇਲ ਆਈ RAM। ਮਟੁਕੀ ਡਾਰ ਧਰੀ ਹਰ ਲਿਵ ਲਾਈ RAM। ਲਿਵ ਲਾਏ ਹਰ ਸਿਉ ਰਹੀ ਗੋਇਲ, ਸਹਿਜ ਸ਼ਬਦ ਸਿਗਾਰੀਆ। ਕਰ ਜੋੜ ਗੁਰ ਪਹਿ ਕਰ ਬਿਨੰਤੀ, ਮਿਲਹੁ ਸਾਚ ਪਿਆਰੀਆ। ਧਨ ਭਾਏ ਭਗਤੀ ਦੇਖ ਪ੍ਰੀਤਮ, ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦ ਨਵੇਲ ਸੁੰਦਰ, ਦੇਖ ਪਿਰ ਸਾਧਾਰਿਆ। ਸਚ ਨਵੇਲੜੀਏ ਜੋਬਨ ਬਾਲੀ RAM। ਆਉ ਨ ਜਾਉ ਕਹੀ ਆਪਣੇ ਮਹਿ ਨਾਲੀ RAM। ਨਾਹ ਆਪਣੇ ਸੰਗ ਦਾਸੀ, ਮੈਂ ਭਗਤ ਹਰ ਕੀ ਪਾਵੈ। ਅਗਾਧ ਬੋਧ ਅਕਥ ਕਥੀਏ, ਸਹਿਜ ਪ੍ਰਭ ਗੁਣ ਗਾਵੈ। RAM ਨਾਮ ਰਸਾਲ ਰਸੀਆ, ਰਵੇ ਸਾਚ ਪਿਆਰੀਆ। ਗੁਰ ਸ਼ਬਦ ਦੀਆ ਦਾਨ ਕੀਆ, ਨਾਨਕਾ ਵਿਚਾਰੀਆ। ਸ੍ਰੀਧਰ ਮੋਹਿ ਲੜੀ ਪਿਰ ਸੰਗ ਸੂਤੀ RAM। ਗੁਰ ਗੈ ਭਾਏ ਚਲੋ ਸਾਚ ਸੰਗੂਤੀ RAM। ਧਨ ਸਾਚ ਸੰਗੂਤੀ ਹਰ ਸੰਗ ਸੂਤੀ, ਸੰਗ ਸਖੀ ਸਹੇਲੀਆ। ਇਕ ਭਾਏ ਇਕ ਮਨ ਨਾਮ ਵਸਿਆ, ਸਤਿਗੁਰੂ ਹਮ ਮੇਲੀਆ। ਦਿਨ ਰੈਣ ਘੜੀ ਨਾ ਚਸਾ ਵਿਸਰੇ, ਸਾਸ ਸਾਸ ਨਿਰੰਜਨੋ। ਸ਼ਬਦ ਜੋਤ ਜਗਾਏ ਦੀਪਕ, ਨਾਨਕਾ ਭਉ ਭੰਜਨੋ। ਜੋਤ ਸਬਾਇਲੜੀਏ ਤ੍ਰਿਭੁਵਨ ਸਾਰੇ RAM। ਘਟ ਘਟ ਰਵ ਰਹਿਆ ਅਲਖ ਅਪਾਰੇ RAM। ਅਲਖ ਅਪਾਰ ਅਪਾਰ ਸਾਚਾ, ਆਪ ਮਾਰ ਮਿਲਾਈਏ। ਹਉਮੈ ਮਮਤਾ ਲੋਭ ਜਾਲੋ, ਸ਼ਬਦ ਮੈਲ ਚੁਕਾਈਏ। ਦਰ ਜਾਏ ਦਰਸ਼ਨ ਕਰੀ ਪਾਣੇ, ਤਾਰ ਤਾਰਨ ਹਾਰਿਆ। ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ, ਨਾਨਕਾ ਉਰ ਧਾਰਿਆ। ਬਿਲਾਵਲ ਮਹਿਲਾ ਪਹਿਲਾ। ਮੈਂ ਮਨ ਚਾਉ ਘਣਾ ਸਾਚ ਵਿਗਾਸੀ RAM। ਮੋਹੀ ਪ੍ਰੇਮ ਪਿਰੇ ਪ੍ਰਭ ਅਬਿਨਾਸੀ RAM। ਅਵਗਤੋ ਹਰ ਨਾਥ ਨਾਥਹਿ, ਤਿਸੈ ਪਾਵੇ ਸੋ ਥੀਏ। ਕਿਰਪਾਲ ਸਦਾ ਦਿਆਲ ਦਾਤਾ, ਜੀਆ ਅੰਦਰ ਤੂੰ ਜੀਏ। ਮੈਂ ਅਵਰ ਗਿਆਨ ਨਾ ਧਿਆਨ ਪੂਜਾ, ਹਰ ਨਾਮ ਅੰਤਰ ਵਸ ਰਹੇ। ਪੇਖ ਭਵਨੀ ਹਠ ਨ ਜਾਣਾ, ਨਾਨਕਾ ਸਚ ਗਹਿ ਰਹੇ।
ਪਿੰਨੜੀ ਰੈਣ ਭਲੀ ਦਿਨਸ ਸੁਹਾਏ RAM। ਨਿਜ ਘਰ ਸੁਤੜੀਏ ਪਿਰਮ ਜਗਾਏ RAM। ਨਵ ਹਾਣ ਨਵ ਤਨ ਸ਼ਬਦ ਜਾਗੀ ਆਪਣੇ ਪਿਰ ਪਾਣੀਆਂ। ਤਜ ਕੂੜ ਕਪਟ ਸੁਭਾਉ ਦੂਜਾ ਚਾਕਰੀ ਲੋਕਾਣੀਆਂ। ਮੈਂ ਨਾਮ ਹਰ ਕਾ ਹਾਰ ਕੰਠੇ ਸਾਚ ਸ਼ਬਦ ਨੀਸਾਣਿਆ। ਕਰ ਜੋੜ ਨਾਨਕ ਸਾਚ ਮੰਗੇ ਨਦਰ ਕਰ ਤੁਧ ਭਾਣਿਆ। ਜਾਗ ਸਲੋਨੜੀਏ ਬੋਲੇ ਗੁਰਬਾਣੀ RAM। ਜਿਨ ਸੁਣ ਮਨੀਅੜੀ ਅਕਥ ਕਹਾਣੀ RAM। ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੈ। ਉਹ ਸ਼ਬਦ ਸਮਾਏ ਆਪ ਗਵਾਏ ਤ੍ਰਿਭੁਵਨ ਸੋਝੀ ਸੂਝਹਿ। ਰਹੇ ਅਤੀਤ ਅਪਰੰਪਰ ਰਾਤਾ ਸਾਚ ਮਨ ਗੁਣ ਸਾਰਿਆ। ਉਹ ਪੂਰ ਰਹਿਆ ਸਰਬ ਠਾਈ ਨਾਨਕਾ ਉਰ ਧਾਰਿਆ। ਮਹਿਲ ਬੁਲਾਇੜੀਏ ਭਗਤ ਸਨੇਹੀ RAM। ਗੁਰਮਤਿ ਮਨ ਰਹਸੀ ਸੀਝਸ ਦੇਹੀ RAM। ਮਨ ਮਾਰ ਰੀਝੇ ਸ਼ਬਦ ਸੀਝੇ ਤ੍ਰੈ ਲੋਕ ਨਾਥ ਪਛਾਣੈ। ਮਨ ਡੀਗ ਡੋਲ ਨ ਜਾਏ ਕਤਹੀ ਆਪਣਾ ਪਿਰ ਜਾਣੈ। ਮੈਂ ਆਧਾਰ ਤੇਰਾ ਤੂੰ ਖਸਮ ਮੇਰਾ ਮੈਂ ਤਾਣ ਤਕੀਆ ਤੇਰੋ। ਸਾਚ ਸੂਚਾ ਸਦਾ ਨਾਨਕ ਗੁਰ ਸ਼ਬਦ ਝਗਰ ਨਿਬੇਰੋ। ਛੰਤ ਬਿਲਾਵਲ ਮਹਿਲਾ ਚੌਥਾ ਮੰਗਲ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹਰ ਪ੍ਰਭ ਸੇਜੇ ਆਇਆ ਮਨ ਸੁਖ ਸਮਾਣਾ RAM। ਗੁਰ ਤੁਠੇ ਹਰ ਪ੍ਰਭ ਪਾਇਆ ਰੰਗ ਰਲੀਆ ਮਾਣਾ RAM। ਵਡ ਭਾਗੀਆ ਸੁਹਾਗਣੀ ਹਰ ਮਸਤਕ ਮਾਣਾ RAM। ਹਰ ਪ੍ਰਭ ਹਰ ਸੁਹਾਗ ਹੈ ਨਾਨਕ ਮਨ ਭਾਣਾ RAM। ਨਿਮਾਣਿਆ ਹਰ ਮਾਣ ਹੈ ਹਰ ਪ੍ਰਭ ਹਰ ਆਪੇ RAM। ਗੁਰਮੁਖ ਆਪ ਗਵਾਇਆ ਨਿਤ ਹਰ ਹਰ ਜਾਪੇ RAM। ਮੇਰੇ ਹਰ ਪ੍ਰਭ ਭਾਵੇ ਸੋ ਕਰੇ ਹਰ ਰੰਗ ਹਰ ਰਾਪੇ RAM। ਜਨ ਨਾਨਕ ਸਹਿਜ ਮਿਲਾਇਆ ਹਰ ਰਸ ਹਰ ਤਰਾਪੇ RAM। ਮਾਣਸ ਜਨਮ ਹਰ ਪਾਈਏ ਹਰ ਰਾਵਣ ਤੇ ਬੇਰਾ RAM। ਗੁਰਮੁਖ ਮਿਲ ਸੁਹਾਗਣੀ ਰੰਗ ਹੋਏ ਘਣੇਰਾ RAM। ਜਿਨ ਮਾਣਸ ਜਨਮ ਨ ਪਾਇਆ ਤਿਨ ਭਾਗ ਮੰਦੇਰਾ RAM।
ਹਰ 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 ਰਾਖ ਪ੍ਰਭ, ਨਾਨਕ ਜਨ ਤੇਰਾ ਰਾਮ। ਗੁਰ ਹਰਿ ਪ੍ਰਭ ਅਗੰਮ ਦ੍ਰਿੜਾਇਆ, ਮਨ ਤਨ ਰੰਗ ਭੀਨਾ ਰਾਮ। ਭਗਤ ਵਛਲ ਹਰਿ ਨਾਮ ਹੈ, ਗੁਰਮੁਖ ਹਰਿ ਲੀਨਾ ਰਾਮ। ਬਿਨ ਹਰਿ ਨਾਮ ਨ ਜੀਵਦੇ, ਜਿਉ ਜਲ ਬਿਨ ਮੀਨਾ ਰਾਮ। ਸਫਲ ਜਨਮ ਹਰਿ ਪਾਇਆ, ਨਾਨਕ ਪ੍ਰਭ ਕੀਨਾ ਰਾਮ। ਬਿਲਾਵਲ ਮਹਿਲਾ ਚੌਥਾ ਸ਼ਲੋਕ। ਹਰਿ ਪ੍ਰਭ ਸੱਜਣ ਲੋੜ ਲਹੋ, ਮਨ ਵਸੇ ਵਡ ਭਾਗ। ਗੁਰ ਪੂਰੇ ਵੇਖਾਲਿਆ, ਨਾਨਕ ਹਰਿ ਲਿਵ ਲਾਗ। ਛੰਤ। ਮੇਰਾ ਹਰਿ ਪ੍ਰਭ ਰਾਵਣ ਆਈਆ, ਹਉਮੈ ਬਿਖ ਝਾਗੇ ਰਾਮ। ਗੁਰਮਤਿ ਆਪ ਮਿਟਾਇਆ, ਹਰਿ ਹਰਿ ਲਿਵ ਲਾਗੇ ਰਾਮ। ਅੰਤਰ ਕਮਲ ਪ੍ਰਗਾਸਿਆ, ਗੁਰ ਗਿਆਨੀ ਜਾਗੇ ਰਾਮ। ਜਨ ਨਾਨਕ ਹਰਿ ਪ੍ਰਭ ਪਾਇਆ, ਪੂਰੇ ਵਡ ਭਾਗੇ ਰਾਮ। ਹਰਿ ਪ੍ਰਭ ਹਰਿ ਮਨ ਭਾਇਆ, ਹਰਿ ਨਾਮ ਵਧਾਈ ਰਾਮ। ਗੁਰ ਪੂਰੇ ਪ੍ਰਭ ਪਾਇਆ, ਹਰਿ ਹਰਿ ਲਿਵ ਲਾਈ ਰਾਮ। ਅਗਿਆਨ ਅੰਧੇਰਾ ਕਟਿਆ, ਜੋਤ ਪ੍ਰਗਟਿਆਈ ਰਾਮ। ਜਨ ਨਾਨਕ ਨਾਮ ਆਧਾਰ ਹੈ, ਹਰਿ ਨਾਮ ਸਮਾਈ ਰਾਮ। ਧੰਨ ਹਰਿ ਪ੍ਰਭ ਪਿਆਰੇ ਰਾਵੀਆ, ਜਾ ਹਰਿ ਪ੍ਰਭ ਭਾਈ ਰਾਮ। ਅੱਖੀ ਪ੍ਰੇਮ ਕਸਾਈਆ, ਜਿਉ ਬਿਲਕ ਮਸਾਈ ਰਾਮ। ਗੁਰ ਪੂਰੇ ਹਰਿ ਮੇਲਿਆ, ਹਰਿ ਰਸ ਅਘਾਈ ਰਾਮ। ਜਨ ਨਾਨਕ ਨਾਮ ਵਿਗਸਿਆ, ਹਰਿ ਹਰਿ ਲਿਵ ਲਾਈ ਰਾਮ। ਹਮ ਮੂਰਖ ਮੁਗਧ ਮਿਲਾਇਆ, ਹਰਿ ਕਿਰਪਾ ਧਾਰੀ ਰਾਮ। ਧੰਨ ਧੰਨ ਗੁਰੂ ਸਾਬਾਸ ਹੈ, ਜਿਨ ਹਉਮੈ ਮਾਰੀ ਰਾਮ। ਜਿਨ ਵਡ ਭਾਗੀਆ ਵਡ ਭਾਗ ਹੈ, ਹਰਿ ਹਰਿ ਉਰ ਧਾਰੀ ਰਾਮ। ਜਨ ਨਾਨਕ ਨਾਮ ਸਲਾਹਿ ਤੂੰ, ਨਾਮੇ ਬਲਿਹਾਰੀ ਰਾਮ। ਬਿਲਾਵਲ ਮਹਿਲਾ ਪੰਜਵਾਂ। ਛੰਤ। ekonkar ਸਤਿਗੁਰ ਪ੍ਰਸਾਦਿ। ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ ਰਾਮ। ਅਬਿਨਾਸੀ ਵਰ ਸੁਣਿਆ ਮਨ ਉਪਜਿਆ ਚਾਇਆ ਰਾਮ। ਮਨ ਪ੍ਰੀਤ ਲਾਗੇ ਵਡੇ ਭਾਗੇ, ਕਬ ਮਿਲੀਏ ਪੂਰਨ ਪਤੇ। ਸਹਜੇ ਸਮਾਈਏ ਗੋਵਿੰਦ ਪਾਈਏ, ਦੇਹੁ ਸਖੀਏ ਮੋਹਿ ਮਤੇ। ਦਿਨ ਰੈਣ ਠਾਢੀ ਕਰੋ ਸੇਵਾ, ਪ੍ਰਭ ਕਵਨ ਜੁਗਤੀ ਪਾਇਆ। ਬਿਨਵੰਤ ਨਾਨਕ ਕਰੋ ਕਿਰਪਾ, ਲੇਹੁ ਮੋਹਿ ਲੜ ਲਾਇਆ।
ਭਇਆ ਸਮਾਹੜਾ ਹਰ ਰਤਨ ਵਿਸਾਹਾ ਰਾਮ। ਖੋਜੀ ਖੋਜ ਲਧਾ ਹਰ ਸੰਤਨ ਪਾਹਾ ਰਾਮ। ਮਿਲੇ ਸੰਤ ਪਿਆਰੇ ਦਇਆ ਧਾਰੇ, ਕਤਹਿ ਅਖਤ ਵਿਚਾਰੋ। ਇਕ ਚਿਤ ਇਕ ਮਨ ਧਿਆਏ ਸੁਆਮੀ, ਲਾਏ ਪ੍ਰੀਤ ਪਿਆਰੋ। ਕਰ ਜੋੜ ਪ੍ਰਭ ਪਹਿ ਕਰ ਬਿਨੰਤੀ, ਮਿਲੇ ਹਰ ਜਸ ਲਾਹਾ। ਬਿਨਵੰਤ ਨਾਨਕ ਦਾਸ ਤੇਰਾ, ਮੇਰਾ ਪ੍ਰਭ ਅਗਮ ਅਥਾਹਾ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ। ਸੁਖੇ ਸਮੂਹ ਭਇਆ ਗਿਆ ਵਿਜੋਗੋ ਰਾਮ। ਮਿਲ ਸੰਤ ਆਏ ਪ੍ਰਭ ਧਿਆਏ, ਬਣੇ ਅਚਰਜ ਜਾਈਆਂ। ਮਿਲ ਇਕੱਤਰ ਹੋਏ ਸਹਿਜ ਢੋਏ, ਮਨ ਪ੍ਰੀਤ ਉਪਜੀ ਸਮਾਈਆਂ। ਮਿਲ ਜੋਤ ਜੋਤੀ ਓਤ ਪੋਤੀ, ਹਰ ਨਾਮ ਸਭ ਰਸ ਭੋਗੋ। ਬਿਨਵੰਤ ਨਾਨਕ ਸਭ ਸੰਤ ਮੇਲੀ, ਪ੍ਰਭ ਕਰਨ ਕਾਰਣ ਜੋਗੋ। ਭਵਨ ਸੁਹਾਵੜਾ ਧਰਤ ਸੁਭਾਗੀ ਰਾਮ। ਪ੍ਰਭ ਘਰ ਆਇਲੜਾ ਗੁਰ ਚਰਣੀ ਲਾਗੀ ਰਾਮ। ਗੁਰ ਚਰਨ ਲਾਗੀ ਸਹਿਜ ਜਾਗੀ, ਸਗਲ ਇੱਛਾ ਪੁੰਨੀਆਂ। ਮੇਰੀ ਆਸ ਪੂਰੀ ਸੰਤ ਧੂਰੀ, ਹਰ ਮਿਲੇ ਕੰਤ ਵਿਛੁੰਨਿਆ। ਆਨੰਦ ਅਨਦਿਨ ਵਜਹਿ ਵਾਜੇ, ਅਹੰ ਮਤ ਮਨ ਕੀ ਤਿਆਗੀ। ਬਿਨਵੰਤ ਨਾਨਕ ਸਰਣ ਸੁਆਮੀ, ਸੰਤ ਸੰਗ ਲਿਵ ਲਾਗੀ। ਬਿਲਾਵਲ ਮਹਿਲਾ ਪੰਜਵਾਂ। ਭਾਗ ਸੁਲਖਣਾ ਹਰ ਕੰਤ ਹਮਾਰਾ ਰਾਮ। ਅਨਹਦ ਬਾਜਤਰਾ ਤਿਸ ਧੁਨ ਦਰਬਾਰਾ ਰਾਮ। ਆਨੰਦ ਅਨਦਿਨ ਵਜਹਿ ਵਾਜੇ, ਦਿਨਸ ਰੈਣ ਉਮਾਹਾ। ਤਹ ਰੋਗ ਸੋਗ ਨਾ ਦੂਖ ਵਿਆਪੇ, ਜਨਮ ਮਰਨ ਨਾ ਤਾਹਾ। ਰਿੱਧ ਸਿੱਧ ਸੁਧਾ ਰਸ ਅੰਮ੍ਰਿਤ, ਭਗਤ ਭਰੇ ਭੰਡਾਰਾ। ਬਿਨਵੰਤ ਨਾਨਕ ਬਲਿਹਾਰ ਵਈਆਂ, ਪਾਰ ਬ੍ਰਹਮ ਪ੍ਰਾਨ ਆਧਾਰਾ। ਸੁਣ ਸਖੀ ਸਹੇਲੜੀਓ, ਮਿਲ ਮੰਗਲ ਗਾਵੇ ਰਾਮ। ਮਨ ਤਨ ਪ੍ਰੇਮ ਕਰੇ ਤਿਸ ਪ੍ਰਭ ਕੋ ਰਾਵੇ ਰਾਮ। ਕਰ ਪ੍ਰੇਮ ਰਾਵੇ ਤਿਸੇ ਭਾਵੇ, ਇਕ ਨਿਮਖ ਪਲਕ ਨਾ ਤਿਆਗੀਏ। ਗਹਿ ਕੰਠ ਲਾਈਏ ਨਹਿ ਲਜਾਈਏ, ਚਰਨ ਰਜ ਮਨ ਪਾਗੀਏ। ਭਗਤ ਠਗੋਰੀ ਪਾਏ ਮੋਹਿ, ਅਨਤ ਕਤਹੂ ਨਾ ਧਾਵਹਿ। ਬਿਨਵੰਤ ਨਾਨਕ ਮਿਲ ਸੰਗ ਸਾਜਨ, ਅਮਰ ਪਦਵੀ ਪਾਵਹਿ। ਬਿਸਮਨ ਬਿਸਮ ਭਈ ਭੇਖ ਗੁਣ ਅਬਿਨਾਸੀ ਰਾਮ। ਕਰ ਗਹਿ ਭੁਜਾ ਗਹੀ ਕਟ ਜਮ ਕੀ ਫਾਸੀ ਰਾਮ।
ਗਹਿ ਭੁਜਾ ਲੀਨੀ ਦਾਸ ਕੀਨੀ, ਅੰਕੁਰ ਉਦੋਤ ਜਣਾਇਆ। ਮਲਨ ਮੋਹ ਵਿਕਾਰ ਨਾਠੇ, ਦਿਵਸ ਨਿਰਮਲ ਆਇਆ। ਦ੍ਰਿਸ਼ਟ ਧਾਰੀ ਮਨ ਪਿਆਰੀ, ਮਹਾ ਦੁਰਮਤ ਨਾਸੀ। ਬਿਨਵੰਤ ਨਾਨਕ ਭਈ ਨਿਰਮਲ, ਪ੍ਰਭ ਮਿਲੇ ਅਵਿਨਾਸੀ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕ ਏਕ ਵਖਾਣੀਏ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਏ। ਆਪ ਕਰਤਾ ਆਪ ਭੁਗਤਾ ਆਪ ਕਾਰਣ ਕੀਆ। ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰ ਰਸ ਪੀਆ।